ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਅੰਧੇ ਚਾਨਣ ਤਾਂ ਥੀਐ, ਜਾਂ ਸਤਿਗੁਰ ਮਿਲੈ ਰਜਾਇ। ਬੰਧਨ ਤੋੜੈ ਸੱਚ ਵਸੈ, ਅਗਿਆਨ ਅੰਧੇਰਾ ਜਾਏ। ਸਭ ਕਿਛ ਦੇਖੈ ਤਿਸੈ ਕਾ, ਜਿਨ ਕੀਆ ਤਨ ਸਾਜ। ਨਾਨਕ ਸ਼ਰਨ ਕਰਤਾਰ ਕੀ, ਕਰਤਾ ਰਾਖੈ ਲਾਜ। ਪੌੜੀ। ਜਦੋਂ ਆਪੇ ਥਾਟ ਕੀਆ ਬਹਿ ਕਰਤੇ, ਤਦੋਂ ਪੁੱਛ ਨਾ ਸੇਵਕ ਬੀਆ। ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨ ਦੂਜਾ ਕੀਆ। ਹਰਿ ਆਪੇ ਜਗਤ ਉਪਾਇਆ ਕਰਤੇ, ਫਿਰ ਆਪੇ ਜਗਤ ਉਪਾਇਆ ਕਰਤੈ, ਦਾਨ ਸਭਨਾ ਕੋ ਦੀਆ। ਆਪੇ ਸੇਵ ਬਣਾਈਅਨ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ।
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗ ਜੁਗ ਅਟਲ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸੋ ਦਰ ਦੇ ਜਾਪ ਸਰਵਣ ਕੀਤੇ ਨੇ। ਸਤਿਗੁਰਾਂ ਦੀ ਅਪਾਰ ਤੇ ਬੇਅੰਤ ਕਿਰਪਾ ਹੋਈ ਹੈ। ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦੇ ਯਤਨਸ਼ੀਲ ਆਪਾਂ ਸਾਰੇ ਜਣੇ ਹੋਏ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ ਪੰਜ ਸੌ ਇਕਵੰਜਾ ਅੰਗ ਤੇ ਸੁਭਾਇਮਾਨ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ ਜੀ। ਸਰਬੱਤ ਮਾਈ ਭਾਈ ਇੱਕੋ ਸੁਰ ਵਿੱਚ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸ਼ਲੋਕ ਇੱਕ ਪੌੜੀ। ਇੱਕ ਸ਼ਲੋਕ ਦੀ ਆਪਾਂ ਕੱਲ ਵਿਚਾਰ ਕੱਲ ਦੇ ਦੀਵਾਨਾਂ ਵਿੱਚ ਕੀਤੀ ਸੀ। ਰਹਿੰਦੇ ਸ਼ਬਦ ਦੀ ਵਿਚਾਰ ਆਪਾਂ ਹੁਣ ਕਰਨ ਦਾ ਯਤਨ ਕਰਾਂਗੇ, ਸਤਿਗੁਰੂ ਕਿਰਪਾ ਕਰਨ। ਵੱਡੀ ਗੱਲ ਇਹ ਹੁੰਦੀ ਹੈ ਕਿ ਗੁਰੂ ਦੇ ਸ਼ਬਦ ਦੀ ਸਾਨੂੰ ਸਮਝ ਲੱਗੇ। ਜੋ ਗੁਰੂ ਸਾਹਿਬ ਜੀ ਸਾਨੂੰ ਕਹਿ ਰਹੇ ਨੇ, ਜੋ ਸਮਝਾ ਰਹੇ ਨੇ, ਉਹਦੀ ਸਮਝ ਲੱਗਣੀ ਬਹੁਤ ਜ਼ਰੂਰੀ ਹੈ। ਜੇ ਸਮਝ ਨਹੀਂ ਲੱਗ ਰਹੀ, ਮੈਂ ਵਿਚਾਰ ਕਰ ਰਿਹਾ, ਤੁਹਾਨੂੰ ਸਮਝ ਹੀ ਨਾ ਲੱਗੀ, ਫਿਰ ਤਾਂ ਸਮਾਂ ਹੀ ਵਿਅਰਥ ਹੈ।
ਗੁਰੂ ਕਿਰਪਾ ਕਰੇ, ਕੋਸ਼ਿਸ਼ ਇਹੀ ਹੁੰਦੀ ਹੈ ਕਿ ਭਾਵੇਂ ਆਪਾਂ ਬਹੁਤੇ ਆ, ਥੋੜੇ ਆ, ਜਿੰਨੇ ਵੀ ਜਣੇ ਸੁਣ ਰਹੇ ਆ, ਤੇ ਜੋ ਆਪਾਂ ਇਹ ਸਤ ਸੰਗਤ ਦਾ ਮਾਹੌਲ ਬਣਿਆ, ਇਹ ਸਫਲ ਹੋ ਜਾਵੇ, ਇਹ ਪ੍ਰਵਾਨ ਹੋ ਜਾਵੇ। ਹੋਣਾ ਤਾਂ ਹੀ ਹੈ ਆਪਾਂ ਨੂੰ ਗੁਰੂ ਦੇ ਸ਼ਬਦ ਦੀ ਸਮਝ ਲੱਗੇ, ਗੁਰੂ ਸਾਹਿਬ ਜੀ ਸਾਡੇ ਵਾਸਤੇ ਕੀ ਸੁਨੇਹਾ ਦੇ ਰਹੇ ਨੇ। ਬਾਕੀ ਜੇ ਆਪਾਂ ਨੂੰ ਦੋ ਨੂੰ, ਚੌ ਨੂੰ, ਪੰਜਾਂ ਨੂੰ, ਸੱਤਾਂ ਨੂੰ ਸਮਝ ਲੱਗ ਗਈ ਤੇ ਇਹ ਆਪਾਂ ਖਜ਼ਾਨਾ ਆਪਣੇ ਕੋਲੇ ਨਹੀਂ ਸਾਂਭ ਕੇ ਰੱਖਣਾ, ਇਹ ਆਪਾਂ ਗਾਂਹ ਹੋਰ ਵੀ ਜਿੱਥੇ ਜਾਈਏ, ਜਿੱਥੇ ਬਹੀਏ, ਉੱਥੇ ਹੀ ਆਪਾਂ ਗੁਰੂ ਨਾਨਕ ਦੀ ਗੱਲ ਕਰੀਏ, ਉੱਥੇ ਹੀ ਆਪਾਂ ਦੱਸੀਏ ਵੀ ਗੁਰੂ ਨਾਨਕ ਨੇ ਬਾਣੀ ਅੰਦਰ ਏਦਾਂ ਵੀ ਲਿਖਿਆ ਹੋਇਆ, ਆਹ ਵੀ ਸ਼ਬਦ ਹੈ। ਵੇਖੋ, ਕਿਸੇ ਦੁਕਾਨਦਾਰ ਦੀ ਮਸ਼ਹੂਰੀ ਕਰਨੀ ਹੋਵੇ ਨਾ, ਤੇ ਤੁਸੀਂ ਕੋਈ ਸਮਾਨ ਖਰੀਦ ਕੇ ਲਿਆਉਂਦੇ ਹੋ ਭੈਣੋ, ਮੰਨ ਲਓ ਸੂਟ ਹੀ ਭੈਣਾਂ ਕੱਪੜਾ ਲੈ ਆਉਣ ਕਿਸੇ ਦੁਕਾਨ ਤੋਂ, ਤੇ ਆਣ ਕੇ ਪੰਜ ਸੱਤ ਦਸ ਭੈਣਾਂ ਬੈਠੀਆਂ ਨੇ, ਤੇ ਉਹਨਾਂ ਦਸਾਂ ਦੇ ਵਿੱਚ ਇੱਕ ਭੈਣ ਬੋਲੀ, ਕਹਿੰਦੀ ਮੈਂ ਫਲਾਨੀ ਦੁਕਾਨ ਤੋਂ ਆਹ ਕੱਪੜਾ ਲੈ ਕੇ ਆਈ ਸੀ ਔਰ ਕੱਪੜਾ ਵੀ ਬਹੁਤ ਵਧੀਆ ਤੇ ਰੇਟ ਵੀ ਵਧੀਆ। ਹੁਣ ਪੰਜਾਂ ਸੱਤਾਂ ਨੇ ਸੁਣਿਆ ਤੇ ਉਹਨਾਂ ਦੇ ਦਿਮਾਗ ਅੰਦਰ ਉਹ ਇਹ ਗੱਲ ਜ਼ਰੂਰ ਆਈ ਹੋਵੇਗੀ ਵੀ ਜੇ ਇਸ ਸਾਡੀ ਭੈਣ ਨੇ ਉਸ ਦੁਕਾਨ ਤੋਂ ਕੱਪੜਾ ਲੈ ਕੇ ਆਈ, ਇਹਨੇ ਸਲਾਹਿਆ ਕਿ ਕੱਪੜਾ ਵੀ ਚੰਗਾ ਤਾਂ ਰੇਟ ਵੀ ਠੀਕ ਹੈ, ਤੇ ਫਿਰ ਮਨ ਅੰਦਰ ਜਦੋਂ ਕਿਤੇ ਮੈਂ ਵੀ ਖਰੀਦਣਾ ਹੋਇਆ, ਮੈਂ ਵੀ ਉਸੇ ਦੁਕਾਨ ਤੋਂ ਜਾ ਕੇ ਖਰੀਦਾਂਗੀ ਜਾਂ ਖਰੀਦਾਂਗਾ। ਜ਼ਰੂਰ ਦਿਮਾਗ ਅੰਦਰ ਗੱਲ ਆਉਂਦੀ ਹੈ ਨਾ ਕਿ ਜੇ ਇਹਨੇ ਉਸ ਦੁਕਾਨ ਤੋਂ ਖਰੀਦਿਆ ਵਧੀਆ, ਤੇ ਫਿਰ ਮੈਂ ਵੀ ਉਸ ਦੁਕਾਨ ਤੋਂ ਖਰੀਦਣਾ। ਇਸੇ ਤਰ੍ਹਾਂ ਕਿਤੇ ਵੀ ਜਾ ਕੇ ਬੈਠ ਜਾਈਏ, ਪੰਜਾਂ ਸੱਤਾਂ ਦੀ ਮਹਿਫਲ ਲੱਗੀ ਹੋਵੇ ਤੇ ਉੱਥੇ ਆਪਾਂ ਗੱਲ ਕਰੀਏ, ਭਾਈ ਗੁਰੂ ਘਰ ਗੁਰ ਸ਼ਬਦ ਵਿਚਾਰ ਹੁੰਦੀ ਹੈ, ਗੁਰੂ ਦੇ ਅਮੋਲਕ ਹੀਰੇ, ਅਮੋਲਕ ਭੰਡਾਰਾ ਗੁਰੂ ਦਾ, ਸਾਡੀ ਝੋਲੀ ਵਿੱਚ ਪੈ ਰਿਹਾ, ਜਿਹਦਾ ਮੁੱਲ ਹੀ ਕੋਈ ਨਹੀਂ। ਗੁਰਮੁਖ ਪਿਆਰਿਓ, ਜਿਹੜੀਆਂ ਵਿਚਾਰਾਂ ਆਪਾਂ, ਜਿਹੜੀਆਂ ਗੁਰੂ ਦੀਆਂ ਵਿਚਾਰਾਂ ਆਪਾਂ ਇੱਥੇ ਗੁਰੂ ਕੋਲੋਂ ਲੈਂਦੇ ਹਾਂ, ਆਪਾਂ ਗੁਰੂ ਨਾਲ ਗੱਲਾਂ ਕਰਦੇ ਹਾਂ, ਇਹਨਾਂ ਦਾ ਕੋਈ ਮੁੱਲ ਹੈਗਾ? ਅਮੋਲਕ ਨੇ, ਕੋਈ ਮੁੱਲ ਨਹੀਂ। ਗੁਰੂ ਦੀਆਂ ਵਿਚਾਰਾਂ ਨੇ, ਗੁਰੂ ਦੇ ਬਚਨ ਨੇ ਇਹ। ਤੇ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਕੀ ਫਰਮਾਨ ਕਰਦੇ ਨੇ? ਅੰਧੇ ਚਾਨਣ ਤਾਂ ਥੀਐ ਜਾਂ ਸਤਿਗੁਰ ਮਿਲੈ ਰਜਾਏ। ਅੰਨਿਆਂ ਨੂੰ ਚਾਨਣ ਤਾਂ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਰਜ਼ਾ ਹੋ ਜਾਵੇ ਤਾਂ, ਜੇ ਗੁਰੂ ਦੀ ਰਜ਼ਾ ਹੋ ਜਾਵੇ, ਗੁਰੂ ਦੀ ਰਹਿਮਤ ਹੋ ਜਾਵੇ ਤਾਂ ਅੰਧੇ ਚਾਨਣ ਤਾਂ ਥੀਐ ਜਾਂ ਸਤਿਗੁਰ ਮਿਲੇ ਰਜਾਏ। ਜੇ ਗੁਰੂ ਦੀ ਰਜ਼ਾ ਹੋ ਜਾਵੇ, ਗੁਰੂ ਦਾ ਹੁਕਮ ਹੋ ਜਾਵੇ, ਜੇ ਚਾਨਣ ਹੋ ਗਿਆ, ਗੁਰੂ ਦੀ ਬਖਸ਼ਿਸ਼ ਹੋ ਗਈ, ਇੱਥੇ ਬਸ ਨਹੀਂ। ਫਿਰ ਸਤਿਗੁਰੂ ਜੀ ਕਹਿੰਦੇ ਨੇ ਬੰਧਨ ਤੋੜੈ, ਤੇ ਬੰਧਨ ਵੀ ਟੁੱਟ ਜਾਂਦੇ ਨੇ। ਆਖੋ ਸਤਨਾਮ। ਕੱਲਾ ਚਾਨਣ ਹੀ ਨਹੀਂ ਹੁੰਦਾ, ਫਿਰ ਗੁਰਮੁਖ ਪਿਆਰਿਓ ਬੰਧਨ ਵੀ ਟੁੱਟ ਜਾਂਦੇ ਨੇ। ਬੰਧਨ ਤੋੜੈ ਸੱਚ ਵਸੈ, ਬੰਧਨ ਟੁੱਟ ਜਾਂਦੇ ਨੇ, ਸੱਚ ਅੰਦਰ ਵਸ ਜਾਂਦਾ ਹੈ। ਫਿਰ ਇੱਥੇ ਬਸ ਨਹੀਂ। ਅਗਿਆਨ ਅੰਧੇਰਾ ਜਾਏ, ਜਿਹੜਾ ਅਗਿਆਨਤਾ ਦਾ ਹਨੇਰਾ ਉਹ ਵੀ ਖਤਮ ਹੋ ਜਾਂਦਾ। ਆਖੋ ਸਤਨਾਮ। ਅਗਿਆਨਤਾ ਦਾ ਹਨੇਰਾ, ਅਗਿਆਨੀ ਗਿਆਨ ਆ ਜਾਂਦਾ ਜ਼ਿੰਦਗੀ ਵਿੱਚ, ਸਮਝ ਲੱਗ ਜਾਂਦੀ ਜ਼ਿੰਦਗੀ ਦੀ, ਲਾਈਫ ਦਾ ਪਤਾ ਲੱਗ ਜਾਂਦਾ। ਗੁਰਮੁਖ ਪਿਆਰਿਓ, ਲਾਈਫ ਸਿਰਫ ਇਹੋ ਕੁਝ ਹੀ ਨਹੀਂ ਹੈ ਵੀ ਜਨਮ ਲੈ ਲਿਆ, ਪੜ੍ਹਾਈ ਲਿਖਾਈ ਕਰ ਲਈ, ਬਿਜ਼ਨਸ ਕਾਰੋਬਾਰ ਸੈੱਟ ਹੋ ਗਿਆ, ਪੈਸਾ ਕਮਾ ਲਿਆ, ਬੱਚੇ ਪੈਦਾ ਕਰ ਲਏ, ਕੋਠੀ ਬਣਾ ਲਈ, ਗੱਡੀਆਂ ਲੈ ਲਈਆਂ, ਕੱਲੀ ਇਹੋ ਹੀ ਜ਼ਿੰਦਗੀ ਹੈ।
ਇੰਨੀ ਕੁ ਲਾਈਫ ਹੈ। ਬੰਦਾ ਬੜਾ ਕਾਮਯਾਬ ਹੋ ਗਿਆ ਵੀ ਬੜਾ ਬੰਦੇ ਨੇ ਕਾਮਯਾਬੀ ਕੀਤੀ ਵੀ ਲਓ ਵੀ ਇਹਨੇ ਕੋਠੀ ਬਣਾ ਲਈ ਬਈ ਇਹਨੇ ਬੱਲੇ ਬੱਲੇ ਬੱਲੇ, ਗੱਡੀ ਲੈ ਲਈ ਵੀ ਲੈ। ਇੱਥੇ ਤੇ ਵੱਡੇ ਵੱਡੇ ਦੁਨੀਆ ਤੇ ਰਾਜੇ ਸਿਕੰਦਰ ਵਰਗੇ, ਵੱਡੇ ਵੱਡੇ ਜਿਨ੍ਹਾਂ ਨੇ ਦੁਨੀਆ ਤੇ ਰਾਜ ਕੀਤਾ, ਉਹ ਵੀ ਚਲੇ ਗਏ। ਕੋਈ ਯਾਦ ਕਰਦਾ ਉਹਨਾਂ ਨੂੰ ਕਿਤੇ? ਕਰਦਾ ਯਾਦ? ਜੇ ਕੋਈ ਯਾਦ ਕਰਦਾ ਤੇ ਇੱਕ ਜੋੜਾ ਗੰਢਣ ਵਾਲੇ ਨੂੰ ਵੀ ਯਾਦ ਕਰਦਾ, ਭਗਤ ਰਵਿਦਾਸ ਨੂੰ ਵੀ ਨਤਮਸਤਕ ਹੁੰਦਾ, ਆਖੋ ਸਤਨਾਮ। ਜੇ ਕੋਈ ਸਿਰ ਝੁਕਾਉਂਦਾ ਯਾਦ ਕਰਦਾ ਤੇ ਇੱਕ ਖੱਡੀ ਬੁਣਨ ਵਾਲੇ ਨੂੰ, ਭਗਤ ਕਬੀਰ ਨੂੰ ਵੀ ਯਾਦ ਕਰਦੇ ਨੇ, ਨਤਮਸਤਕ ਹੁੰਦੇ ਨੇ, ਆਖੋ ਸਤਨਾਮ। ਗੁਰਮੁਖ ਪਿਆਰਿਓ, ਵੱਡੇ ਧਨ ਦੌਲਤ ਨਾਲ ਕਿਸੇ ਨੇ ਕੋਈ ਕੋਈ ਕਿਸੇ ਨੂੰ ਯਾਦ ਨਹੀਂ ਜੇ ਕਰਦਾ। ਮਾਇਆ ਨਾਲ, ਰਾਜ ਭਾਗ ਨਾਲ ਕੋਈ ਕਿਸੇ ਨੂੰ ਯਾਦ ਨਹੀਂ ਜੀ ਕਰਦਾ। ਇਹ ਤੇ ਇੱਕ ਦੋ ਪੀੜ੍ਹੀ ਤੱਕ ਹੁੰਦਾ, ਬੰਦਾ ਮਰ ਜਾਵੇ ਤੇ ਧੀਆਂ ਪੁੱਤ ਯਾਦ ਕਰਦੇ ਨੇ ਥੋੜਾ ਜਿਹਾ ਸਮਾਂ, ਜ਼ਿਆਦਾ ਸਮਾਂ ਨਹੀਂ, ਸਾਲ ਦੋ ਸਾਲ ਵੱਧ ਵੱਧ ਤੋਂ ਵੱਧ ਸਾਲ ਦੋ ਸਾਲ। ਘਰ ਵਾਲੀ ਯਾਦ ਕਰੇ ਕਿ ਜਿੰਨਾ ਕੁ ਸਮਾਂ ਉਹਦੀ ਲਾਈਫ ਹੈ ਬਸ। ਬੱਚੇ ਥੋੜਾ ਜਿਹਾ ਸਮਾਂ ਯਾਦ ਕਰਦੇ ਨੇ, ਪੋਤਰੇ ਕਿਤੇ ਕਿੰਨਾ ਕੁ ਯਾਦ ਕਰਦੇ ਨੇ ਦਾਦੇ ਨੂੰ? ਕਰਦੇ ਯਾਦ? ਕੋਈ ਨਹੀਂ ਪੁੱਛਦਾ ਕਿਸੇ ਨੂੰ। ਜੇ ਜ਼ਿੰਦਗੀ 'ਚ ਅਗਿਆਨ ਗਿਆਨ ਆ ਗਿਆ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਪਤਾ ਲੱਗ ਗਿਆ ਕਿ ਮੇਰਾ ਗੁਰੂ, ਮੈਂ ਗੁਰੂ ਦਾ, ਇੱਥੇ ਸਮਝ ਲੱਗ ਗਈ ਵੀ ਮੇਰਾ ਕੀ ਹੈ ਸੰਸਾਰ ਤੇ ਭਾਈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੁਝ ਕੋ ਸੌਂਪਤੇ ਕਿਆ ਲਾਗੈ, ਮੇਰਾ ਕੀ ਹੈ। ਸਮਝ ਲੱਗ ਗਈ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਭਾਈ ਜਦੋਂ ਜ਼ਿੰਦਗੀ ਦੇ ਚਾਨਣ ਆ ਗਿਆ, ਹਨੇਰਾ ਦੂਰ ਹੋ ਗਿਆ, ਬੰਧਨ ਟੁੱਟ ਗਏ, ਤੇ ਪਾਤਸ਼ਾਹ ਸਭ ਕਿਛ ਦੇਖੈ ਤਿਸੈ ਕਾ, ਸਭ ਕਿਛ ਦੇਖੈ ਤਿਸੈ ਕਾ, ਜਿਨ ਕੀਆ ਤਨ ਸਾਜ। ਉਹ ਸਭ ਕੁਝ ਦੇਖਦਾ ਜਿਹਨੇ ਸਰੀਰ ਬਣਾਇਆ ਤੇ ਸਰੀਰ ਨੂੰ ਸਾਜਿਆ। ਸਭ ਕਿਛ ਦੇਖੇ ਤਿਸੇ ਕਾ, ਜਿਨ ਕੀਆ ਤਨ, ਤਨ ਮੀਨਜ਼ ਸਰੀਰ, ਸਾਜ, ਸਾਜਣ ਦਾ ਭਾਵ ਅਰਥ ਹੁੰਦਾ ਜਿਹਨੂੰ ਇਹਨੂੰ ਸੋਹਣਾ ਬਣਾਉਣਾ। ਕੱਲਾ ਢਾਂਚਾ ਹੀ ਨਹੀਂ ਖੜਾ ਕੀਤਾ, ਇਹਨੂੰ ਸੋਹਣਾ ਸੁੰਦਰ ਵੀ ਬਣਾਇਆ, ਸੋਹਣਾ ਸਰੀਰ ਬਣਾਇਆ, ਇਹਨੂੰ ਸਵਾਰਿਆ ਵੀ ਇਹ ਮਾਲਕ ਨੇ।
ਜਿਹੜੀ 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 ਚੀਜ਼ ਜਿੱਥੇ ਜਿੱਥੇ ਲੱਗਣੀ ਸੀ ਮਾਲਕ ਨੇ ਉੱਥੇ ਹੀ ਲਾਈ ਹੈ। ਸਿਰ ਦੇ ਉੱਪਰ ਵਾਲ ਨੇ ਨਾ ਗੁਰਮੁਖ ਪਿਆਰਿਓ, ਸੋਹਣੇ ਲੱਗਦੇ ਨੇ। ਅੱਖਾਂ ਦੇ ਉੱਪਰ ਵਾਲ ਨੇ ਭਰਵੱਟੇ, ਸੋਹਣੇ ਲੱਗਦੇ ਨੇ। ਆ ਕਈਆਂ ਦੇ ਨਾ ਅੱਖਾਂ ਤੇ ਵਾਲ ਨਹੀਂ ਹੁੰਦੇ ਇੱਥੇ, ਕਿਤੇ ਦੇਖਿਓ ਉਹਨਾਂ ਦੀਆਂ ਅੱਖਾਂ ਨਹੀਂ ਚੰਗੀਆਂ ਲੱਗਦੀਆਂ, ਚੁੰਨੀਆਂ ਜਿਹੀਆਂ ਲੱਗਦੀਆਂ ਨੇ, ਹੋਰ ਤਰ੍ਹਾਂ ਦੀਆਂ ਲੱਗਦੀਆਂ ਨੇ। ਇਹ ਵੀ ਮਾਲਕ ਨੇ ਸੁੰਦਰਤਾ ਵਾਸਤੇ ਲਾਏ ਨੇ। ਤੇ ਕਈਆਂ ਦੇ ਕਈ ਦੁਨੀਆ ਤੇ ਐਸੇ ਮਨੁੱਖ ਵੀ ਹੈਗੇ ਨੇ ਜਿਨ੍ਹਾਂ ਤੇ ਦਾੜ੍ਹੀ ਨਹੀਂ ਜਿਨ੍ਹਾਂ ਨੂੰ ਆਉਂਦੀ, ਦਾੜਾ ਨਹੀਂ ਆਉਂਦਾ, ਜਿਨ੍ਹਾਂ ਨੂੰ ਆਪਾਂ ਪੰਜਾਬੀ ਸ਼ਬਦ ਵਿੱਚ ਕਹਿ ਦਿੰਦੇ ਖੋਦੇ ਆ, ਦਾੜ੍ਹੀ ਨਹੀਂ ਆਉਂਦੀ। ਉਹ ਫਿਰ ਡਾਕਟਰਾਂ ਕੋਲੇ ਭੱਜੇ ਫਿਰਦੇ ਨੇ, ਆਯੁਰਵੈਦਿਕ ਦਵਾਈਆਂ ਭਾਲਦੇ ਫਿਰਦੇ ਨੇ, ਸਾਨੂੰ ਕੋਈ ਦਵਾਈ ਮਿਲੇ, ਕੋਈ ਤੇਲ ਮਿਲੇ, ਕੋਈ ਇੰਜੈਕਸ਼ਨ ਮਿਲ ਜਾਵੇ ਜਿਹਦੇ ਨਾਲ ਦਾੜ੍ਹੀ ਆ ਜਾਵੇ, ਕਿਉਂਕਿ ਦਾੜ੍ਹੀ ਤੋਂ ਬਗੈਰ ਬੰਦਾ ਚੰਗਾ ਨਹੀਂ ਲੱਗਦਾ। ਇਦਾਂ ਹੀ ਆ ਗੁਰਮੁਖ ਪਿਆਰੇ, ਖੋਦਾ ਬੰਦਾ ਜਿਹਦੇ ਦਾੜ੍ਹੀ ਨਾ ਆਵੇ ਚੰਗਾ ਨਹੀਂ ਨਾ ਲੱਗਦਾ। ਤੇ ਜਿਨ੍ਹਾਂ ਦੇ ਆ ਜਾਂਦੀ ਹੈ ਉਹ ਨਾਈ ਭਾਲਦੇ ਨੇ, ਉਹ ਨਾਈ ਭਾਲਦੇ ਨੇ, ਤੇ ਜਿਨ੍ਹਾਂ ਦੇ ਆ ਨਹੀਂ ਆਉਂਦੀ ਉਹ ਦਵਾਈ ਭਾਲਦੇ ਨੇ। ਦਾੜ੍ਹੀ ਆਉਣੀ, ਕੇਸ ਆਉਣੇ, ਇਹ ਵੀ ਇੱਕ ਸੁੰਦਰਤਾ ਦੀ ਨਿਸ਼ਾਨੀ ਹੈ ਗੁਰਮੁਖ ਪਿਆਰਿਓ। ਮਾਲਕ ਨੇ ਜਿੱਥੇ ਜਿੱਥੇ ਜਿਹੜੀ ਸਾਜਿਆ ਸਰੀਰ ਨੂੰ, ਕਹਿਣ ਦਾ ਭਾਵ ਅਰਥ ਸਰੀਰ ਸੋਹਣਾ ਬਣਾਇਆ ਮਾਲਕ ਨੇ, ਸੁੰਦਰ ਬਣਾਇਆ। ਸਾਬਤ ਸੂਰਤ ਰੱਬ ਦੀ ਭੰਨੇ ਬਈ, ਜਿਹੜਾ ਉਹਦੀ ਉਹਦੇ ਕੀਤੇ ਵਿੱਚ ਇਹਨੂੰ ਭੰਨ ਘੜ ਕਰਦਾ ਨਾ, ਪਾਤਸ਼ਾਹ ਕਹਿੰਦੇ ਬੇਈਮਾਨ ਆ। ਰੱਬ ਨੇ ਤੇ ਸੂਰਤ ਸੋਹਣੀ ਬਣਾਈ ਹੈ, ਸੁੰਦਰ ਬਣਾਈ ਹੈ। ਬੇਈਮਾਨ ਨੂੰ ਭੰਨਦਾ, ਤੋੜਦਾ, ਕਈ ਕੁਝ ਕਰਦਾ ਵੀ ਸ਼ਾਇਦ ਮੈਂ ਏਦਾਂ ਨਹੀਂ ਸੋਹਣਾ, ਏਦਾਂ ਸੋਹਣਾ ਲੱਗਾ, ਏਦਾਂ ਨਹੀਂ ਏਦਾਂ ਸੋਹਣਾ ਲੱਗਾ। ਪਰ ਰੱਬ ਨੇ ਬਹੁਤ ਸੋਹਣਾ ਬਣਾਇਆ ਸਰੀਰ। ਸੁਣਿਓ ਧਿਆਨ ਦੇ ਨਾਲ ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ। ਸਭ ਕਿਛ ਦੇਖੈ ਤਿਸੈ ਕਾ, ਜਿਨ ਕੀਆ ਤਨ ਸਾਜ, ਨਾਨਕ ਸ਼ਰਨ ਕਰਤਾਰ ਕੀ। ਗੁਰੂ ਦੀ ਸ਼ਰਨ, ਕਰਤਾਰ ਮੀਨਜ਼ ਰੱਬ ਪਰਮੇਸ਼ਰ। ਕਰਤਾਰ ਰਾਖੈ ਲਾਜ, ਉਹਦੀ ਸ਼ਰਨ ਵਿੱਚ ਆ ਜਾ, ਉਹ ਤੇਰੀ ਲਾਜ ਰੱਖ ਲਵੇਗਾ। ਆਖੋ ਸਤਨਾਮ, ਤੇਰੀ ਲਾਜ ਰੱਖ ਲੇਗਾ ਗੁਰਮੁਖ ਪਿਆਰਿਆ, ਇੱਜ਼ਤ ਰੱਖ ਲੇਗਾ ਤੇਰੀ। ਜਦੋਂ ਆਪੇ ਥਾਟ ਕੀਆ ਬਹਿ ਕਰਤੇ, ਤਦੋਂ ਪੁੱਛ ਨਾ ਸੇਵਕ ਬੀਆ।
ਜਦੋਂ ਉਹਨੇ ਇਹ ਸਾਰਾ ਕੁਝ ਸਾਜਿਆ ਸੀ ਨਾ, ਬਣਾਇਆ ਸੀ, ਮੰਨ ਲਓ ਬੰਦੇ ਨੂੰ ਬਣਾਇਆ ਮਾਲਕ ਨੇ, ਸਰੀਰ ਬਣਾਇਆ, ਸਾਜਿਆ, ਤੇ ਬਾਣੀ ਅੰਦਰ ਸਤਿਗੁਰੂ ਕਹਿੰਦੇ ਨੇ ਉਹਨੇ ਕਿਸੇ ਦੀ ਸਲਾਹ ਨਹੀਂ ਲਈ, ਕਿਸੇ ਨੂੰ ਨਹੀਂ ਪੁੱਛਿਆ ਰੱਬ ਨੇ ਵੀ ਮੈਂ ਬੰਦੇ ਨੂੰ ਕਿਵੇਂ ਦਾ ਬਣਾਉਣਾ, ਧਰਤੀ ਕਿਵੇਂ ਦੀ ਬਣਾਉਣੀ, ਕਿੱਦਾਂ ਦੀ ਸਾਜਣੀ ਹੈ। ਜਿੱਦਾਂ ਉਹਨੂੰ ਚੰਗਾ ਲੱਗਾ ਉਹਨੇ ਆਪਣੀ ਮਰਜ਼ੀ ਨਾਲ ਬਣਾਇਆ ਰੱਬ ਨੇ, ਉਹਨੇ ਕਿਸੇ ਦੀ ਸਲਾਹ ਨਹੀਂ ਲਈ। ਜਦੋਂ ਆਪੇ ਥਾਟ ਬਣਾ ਕੀਆ ਬੈ ਕਰਤੇ, ਥਾਟ ਦਾ ਭਾਵ ਅਰਥ ਹੁੰਦਾ ਬਨਾਵਟ, ਰਚਨਾ, ਰਚਨੀ, ਬਣਾਉਣਾ। ਜਦੋਂ ਆਪੇ ਥਾਟ ਕੀਆ ਬੈ ਕਰਤੇ, ਕਰਤੇ ਦਾ ਭਾਵ ਅਰਥ ਮਾਲਕ ਪਰਮੇਸ਼ਰ। ਤਦੋਂ ਪੁੱਛ ਨਾ ਸੇਵਕ ਬੀਆ, ਉਹਨੇ ਕਿਸੇ ਸੇਵਕ ਨੂੰ ਨਹੀਂ ਪੁੱਛਿਆ, ਕਿਸੇ ਨੂੰ ਨਹੀਂ ਪੁੱਛਿਆ ਕਿਵੇਂ ਕਿਵੇਂ ਬਣਾਉਣਾ, ਕੀ ਕਰਨਾ। ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨਾ ਦੂਜਾ ਕੀਆ, ਕਿਉਂਕਿ ਦੂਜਾ ਕੋਈ ਹੈ ਹੀ ਨਹੀਂ, ਉਹਦੀ ਬਰਾਬਰ ਦਾ ਕੋਈ ਹੈ ਹੀ ਨਹੀਂ ਸੀ ਜਿਹਨੂੰ ਪੁੱਛਦਾ ਕਿ ਮੈਂ ਬੰਦਾ ਬਣਾਉਣ ਲੱਗਾ ਭਾਈ, ਇਹਨੂੰ ਕਿੱਦਾਂ ਦਾ ਬਣਾਵਾਂ, ਕਿਵੇਂ ਦਾ ਹੋਣਾ ਚਾਹੀਦਾ। ਫਿਰ ਆਪੇ ਜਗਤ ਉਪਾਇਆ ਕਰਤੇ, ਦਾਨ ਸਭਨਾ ਕੋ ਦੀਆ। ਫਿਰ ਉਹਨੇ ਜਗਤ ਸੰਸਾਰ ਨੂੰ ਰਚਿਆ, ਫਿਰ ਸਾਰਿਆਂ ਨੂੰ ਦਾਨ ਦਿੱਤਾ। ਕਿਹੜਾ? ਸਵਾਸਾਂ ਦਾ। ਇਹਦੇ ਵਿੱਚ ਆਤਮਾ ਸਾਹ ਪਾ ਦਿੱਤੇ, ਇਹਨੂੰ ਖਾਣ ਵਾਸਤੇ ਭੋਜਨ ਵੀ ਦਿੱਤਾ, ਪਹਿਨਣ ਕੋ ਕੱਪੜ ਦੀਆ, ਪਹਿਨਣ ਵਾਸਤੇ ਇਹਨੂੰ ਕੱਪੜਾ ਵੀ ਦਿੱਤਾ। ਪਰ ਪਾਤਸ਼ਾਹ ਕਹਿੰਦੇ ਤੂੰ ਖਾਂਦਾ ਵੀ ਹੈ, ਤੂੰ ਪਹਿਨਦਾ ਵੀ ਹੈ, ਪਰ ਜੇ ਗੁਰਮੁਖ ਪਿਆਰਿਆ, ਜੇ ਰੱਬ ਦਾ ਨਾਮ ਨਹੀਂ, ਸਤਿਗੁਰਾਂ ਦੀ ਬਾਣੀ ਨਹੀਂ ਪੱਲੇ, ਤੇ ਪਾਤਸ਼ਾਹ ਕਹਿੰਦੇ ਤੇਰਾ ਖਾਧਾ ਤੇ ਤੇਰਾ ਪਹਿਨਿਆ ਤਿਉ ਕੂਕਰ ਜੂਠਣ ਮੈਂ ਪਾਏ। ਕਹਿੰਦੇ ਜਿਵੇਂ ਕੁੱਤਾ ਜੂਠਿਆਂ ਬਰਤਨਾਂ ਦੇ ਵਿੱਚ ਮੂੰਹ ਮਾਰਦਾ, ਸਮਝ ਲਾ ਤੇਰਾ ਇਹੀ ਹਾਲ। ਆਖੋ ਸਤਨਾਮ। ਨਾਮ ਬਿਨਾ ਜੋ ਪਹਿਨੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਨਾਮ ਤੋਂ ਬਗੈਰ ਜਿਹੜਾ ਪਹਿਨਦਾ, ਕੱਪੜਾ ਵੀ ਪਹਿਨ ਰਿਹਾ, ਨਾਮ ਬਿਨਾ ਜੋ ਪਹਿਨੇ ਖਾਏ, ਖਾ ਵੀ ਰਿਹਾ, ਭੋਜਨ ਵੀ ਛਕ ਰਿਹਾ, ਪਰ ਰੱਬ ਦਾ ਨਾਮ ਨਹੀਂ ਜਪ ਰਿਹਾ। ਆਖੋ ਸਤਨਾਮ। ਬਾਣੀ ਨਹੀਂ ਪੜ੍ਹਦਾ, ਬਾਣੀ ਸੁਣਦਾ ਨਹੀਂ। ਗੁਰਮੁਖ ਪਿਆਰਿਓ, ਜਿਉ ਕੂਕਰ ਜੂਠਣ ਮੈਂ ਪਾਏ। ਪਾਤਸ਼ਾਹ ਕਹਿੰਦੇ ਐਵੇਂ ਜਿਵੇਂ ਕੁੱਤਾ ਜੂਠਿਆਂ ਬਰਤਨਾਂ ਦੇ ਵਿੱਚ ਮੂੰਹ ਮਾਰਦਾ ਫਿਰਦਾ। ਆਖੋ ਸਤਨਾਮ। ਕਿੱਡੇ ਪਿਆਰੇ ਮਾਲਕ ਜੀ, ਆਪੇ ਸੇਵ ਬਣਾਈਆਂ ਗੁਰਮੁਖ ਆਪੇ ਅੰਮ੍ਰਿਤ ਪੀਆ। ਅੰਮ੍ਰਿਤ ਦਾ ਭਾਵ ਅਰਥ ਜੇ ਨਾਮ, ਆਪੇ ਸੇਵ ਬਣਾਈਆਂ ਗੁਰਮੁਖ ਆਪੇ ਅੰਮ੍ਰਿਤ ਪੀਆ। ਕਿੰਨੇ ਪੀਤਾ? ਜਿਹੜਾ ਗੁਰਮੁਖ ਹੈ, ਜਿਹਦਾ ਗੁਰੂ ਵੱਲੇ ਮੁਖ ਹੈ, ਜਿਹਨੇ ਬਾਣੀ ਪੜ੍ਹਨ ਦਾ ਹੀਆ ਕਰ ਲਿਆ ਕਿ ਮੈਂ ਤੇ ਬਾਣੀ ਸੁਣਨੀ ਸੁਣਨੀ ਹੈ, ਮੈਂ ਤੇ ਬਾਣੀ ਭਾਈ ਸਮਝਣੀ ਸਮਝਣੀ ਹੈ, ਮੈਂ ਤੇ ਸਿੱਖਣੀ ਸਿੱਖਣੀ ਹੈ, ਹੀਆ ਕਰ ਲਿਆ, ਉਹਨੂੰ ਪਾਤਸ਼ਾਹ ਜੀ ਫਿਰ ਅੰਮ੍ਰਿਤ ਦੀ ਦਾਤ ਦੇਣੀ ਕਰਦੇ ਨੇ। ਆਖੋ ਸਤਨਾਮ। ਅੰਮ੍ਰਿਤ ਦੀ ਦਾਤ ਉਹਦੇ ਪੱਲੇ ਪਾ ਦਿੰਦੇ ਨੇ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਗੁਰਮੁਖ ਪਿਆਰਿਓ, ਕਿਸੇ ਉਮਰ ਵਿੱਚ ਵੀ ਸਿੱਖਿਆ ਜਾ ਸਕਦਾ। ਅੱਜ ਜਿਵੇਂ ਭਾਈ ਸਾਹਿਬ ਜੀ ਮੈਨੂੰ ਭਾਈ ਹਰਵਿੰਦਰ ਸਿੰਘ ਜੀ ਪਿੱਛੇ ਕਹਿ ਰਹੇ ਸੀ, ਭਾਈ ਸਾਹਿਬ ਜੀ ਆਪਾਂ ਸੰਥਿਆ ਕਰਨੀ ਆ। ਸਿੱਖਣ ਦੀ ਉਮਰ ਥੋੜੀ ਕੋਈ ਹੁੰਦੀ ਹੈ, ਕਿਸੇ ਵੀ ਉਮਰ ਵਿੱਚ ਸਿੱਖਿਆ ਜਾ ਸਕਦਾ। ਅ ਜਦੋਂ ਆਪਾਂ ਵੇਖੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਪਣੇ ਕੋਲ ਕਿਤੇ ਟੱਚ ਮੋਬਾਈਲ ਹੁੰਦੇ ਸੀਗੇ, ਆਪਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕੀ ਚੀਜ਼ ਹੈ, ਕੀ ਬਿਮਾਰੀ ਹੈ। ਜਦੋਂ ਹੱਥਾਂ ਵਿੱਚ ਆ ਗਏ ਤੇ ਸਿੱਖ ਵੀ ਲਏ, ਚਲਾਉਣੇ ਵੀ ਆ ਗਏ, ਸਾਰਾ ਕੁਝ ਹੀ ਪਤਾ ਲੱਗ ਗਿਆ। ਪਤਾ ਲੱਗ ਗਿਆ। ਸਿੱਖਣ ਦੀ ਕੋਈ ਉਮਰ ਨਹੀਂ, ਬਸ ਸਿੱਖਣ ਦਾ ਹੀਆ ਹੋਵੇ, ਮਨ ਅੰਦਰ ਤਮੰਨਾ ਹੋਵੇ, ਮਨ ਅੰਦਰ ਚਾਹਨਾ ਹੋਵੇ ਵੀ ਮੈਂ ਸਿੱਖਣਾ, ਸਿੱਖਿਆ ਜਾ ਸਕਦਾ। ਪਾਤਸ਼ਾਹ ਕੀ ਫਰਮਾਨ ਕਰਦੇ ਨੇ, ਕੀ ਸਮਝਾਉਂਦੇ ਨੇ ਸਾਨੂੰ? ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਆਪ ਨਿਰੰਕਾਰ ਹੈ, ਆਪ ਹੀ ਆਕਾਰ ਹੈ, ਆਪ ਹੀ ਉਹ ਦਿਖਦਾ ਵੀ ਹੈ ਤੇ ਨਹੀਂ ਵੀ ਦਿਖਦਾ। ਤੁਸੀਂ ਨਿੱਤ ਪੜ੍ਹਦੇ ਸੁਣਦੇ ਹੋ, ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਜੇ ਤੇ ਆਪਾਂ ਉਹਨੂੰ ਸਾਰਿਆਂ ਵਿੱਚ ਹੀ ਦੇਖ ਲਈਏ ਵੀ ਸਾਰਿਆਂ ਵਿੱਚ ਹੀ ਰੱਬ ਹੈ, ਤੇ ਉਹ ਅਨੇਕ ਹੈ, ਸਾਰਿਆਂ 'ਚ ਹੀ ਰੱਬ ਹੈ। ਤੇ ਜੇ ਆਪਾਂ ਕਹੀਏ ਵੀ ਰੱਬ ਇੱਕ ਓੰਕਾਰ, ਫਿਰ ਇੱਕੋ ਹੀ ਹੈ, ਇੱਕੋ ਦਾ ਹੀ ਦੁਨੀਆ ਤੇ ਪਸਾਰਾ। ਉਹ ਦੀਦਾ ਵੀ ਹੈ ਤੇ ਨਹੀਂ ਵੀ ਦਿਖਦਾ, ਅਗੰਮ ਅਗੋਚਰ ਵੀ ਹੈ, ਦੀਦਾ ਵੀ ਹੈ ਤੇ ਨਹੀਂ ਵੀ ਦੀਦਾ। ਜੇ ਸਾਰਿਆਂ ਵਿੱਚੋਂ ਰੱਬ ਦੀ ਨਿਗਾਹ ਮਾਰੋਗੇ ਤੇ ਸਾਰਿਆਂ ਵਿੱਚ ਹੀ ਰੱਬ ਹੈ, ਮੇਰੇ ਵਿੱਚ ਵੀ ਹੈ, ਤੁਹਾਡੇ ਵਿੱਚ ਵੀ ਹੈ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ ਗੁਰਮੁਖ ਪਿਆਰਿਓ, ਬੰਦਾ ਜੇ ਕਿਤੇ ਇਹ ਗੱਲ ਸਮਝ ਲਵੇ ਨਾ, ਮੰਨ ਲਓ ਆਪਾਂ ਇੱਕ ਪਰਿਵਾਰ ਦੀ ਗੱਲ ਕਰ ਲਈਏ, ਇੱਕ ਫੈਮਿਲੀ ਦੀ ਗੱਲ ਕਰ ਲਈਏ, ਫੈਮਿਲੀ ਪਰਿਵਾਰ ਦੀ, ਘਰ ਦੇ ਵਿੱਚ ਆਪਾਂ ਮੁੰਡਾ ਵਿਆਹੁੰਦੇ ਆ, ਨੂੰਹ ਆ ਜਾਂਦੀ ਹੈ, ਨੂੰਹ ਆ ਗਈ, ਹੁਣ ਸੱਸ ਸਹੁਰੇ ਪਰਿਵਾਰ ਨੇ ਸਮਝ ਲਿਆ ਵੀ ਸਾਡੇ ਘਰ ਵਿੱਚ ਰੱਬ ਆ ਗਿਆ, ਸਾਡੇ ਘਰ ਵਿੱਚ ਰੱਬ ਆ ਗਿਆ। ਇਹ ਰੱਬ ਆਇਆ ਕਿਉਂ ਭਾਈ? ਕਿਉਂਕਿ ਹੁਣ ਅਸੀਂ ਹੋ ਜਾਣਾ ਬਜ਼ੁਰਗ, ਤੇ ਇਸ ਰੱਬ ਨੇ ਸਾਨੂੰ ਰੋਟੀ ਪਕਾ ਕੇ ਦੇਣੀ ਹੈ, ਸਾਡੇ ਕੋਲ ਰੋਟੀ ਪੱਕਣੀ ਨਹੀਂ। ਇਸ ਰੱਬ ਨੇ ਸਾਡੇ ਕੱਪੜੇ ਵੀ ਧੋ ਕੇ ਦੇਣੇ ਆ, ਇਸ ਰੱਬ ਨੇ ਸਾਨੂੰ ਪੁੱਛਣਾ ਦੱਸਣਾ, ਇਸ ਰੱਬ ਨੇ ਸਾਡੇ ਮੂੰਹ ਵਿੱਚ ਬੁਰਕੀ ਵੀ ਪਾਉਣੀ ਹੈ। ਇਹ ਸਾਡੇ ਘਰ ਵਿੱਚ ਰੱਬ ਆ ਗਿਆ। ਇਹ ਰੱਬ ਸਾਡੇ ਘਰ ਵਿੱਚ ਆਇਆ ਸਾਡੀ ਸਾਡਾ ਖਾਨਦਾਨ ਵਧਾਉਣ ਵਾਸਤੇ, ਸਾਡੀ ਕੁੱਲ ਵਧਾਉਣ ਵਾਸਤੇ ਰੱਬ ਸਾਡੇ ਘਰ ਵਿੱਚ ਆ ਗਿਆ। ਮੇਰੇ ਪੋਤਰੇ ਹੋਣਗੇ, ਪੋਤਰੀਆਂ ਹੋਣਗੀਆਂ, ਸਾਡਾ ਖਾਨਦਾਨ ਵਧੇਗਾ। ਰੱਬ ਆ ਗਿਆ ਸਾਡੇ ਘਰ ਵਿੱਚ। ਸੱਸ ਸਹੁਰੇ ਨੇ ਗੱਲ ਨੂੰ ਸਮਝ ਲਿਆ ਨਾ ਇਸ ਨੂੰ ਵੀ ਸਾਡੇ ਘਰ ਵਿੱਚ ਨੂੰਹ ਨਹੀਂ ਆਈ, ਇਹ ਰੱਬ ਆਇਆ। ਹੁਣ ਨੂੰਹ ਵੀ ਇਹ ਗੱਲ ਸਮਝ ਲਵੇ ਵੀ ਇਹ ਜਿਹੜੇ ਬਜ਼ੁਰਗ ਨੇ ਇਹ ਰੱਬ ਹੈ, ਮੈਂ ਰੱਬ ਦੀ ਸੇਵਾ ਕਰਨੀ ਆ। ਆਖੋ ਸਤਨਾਮ। ਇਹ ਸਾਡੇ ਘਰ ਵਿੱਚ, ਮੇਰੇ ਘਰ ਵਿੱਚ ਬਜ਼ੁਰਗ ਬੈਠੇ ਨੇ, ਮੈਂ ਇਹਨਾਂ ਦੀ ਸੇਵਾ ਕਰਨੀ ਹੈ, ਮੈਂ ਬਜ਼ੁਰਗਾਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਦੇਣਾ, ਇਹਨਾਂ ਬਜ਼ੁਰਗਾਂ ਨੂੰ ਤੱਤਾ ਠੰਡਾ ਨਵਾਉਣਾ, ਇਸ਼ਨਾਨ ਕਰਨਾ, ਕੱਪੜੇ ਧੋਣੇ, ਇਹ ਰੱਬ ਹੈ, ਮੈਂ ਰੱਬ ਦੀ ਸੇਵਾ ਕਰਨੀ ਆ। ਜਦੋਂ ਦੋਨਾਂ ਨੇ ਇਹ ਗੱਲ ਸਮਝ ਲਈ ਵੀ ਸਾਡੇ ਘਰ ਵਿੱਚ ਰੱਬ ਆ ਗਿਆ, ਉਹ ਵੀ ਸਮਝ ਲਿਆ ਮੇਰੇ ਘਰ ਵਿੱਚ ਰੱਬ ਬਜ਼ੁਰਗ ਬੈਠੇ ਨੇ, ਮੈਂ ਇਹਨਾਂ ਦੀ ਸੇਵਾ ਕਰਨੀ ਆ। ਦੋਨਾਂ ਨੇ ਗੱਲ ਸਮਝ ਲਈ, ਗੁਰਮੁਖ ਪਿਆਰਿਓ ਉਹ ਘਰ ਸਵਰਗ ਨਾ ਬਣ ਜੂ ਭਲਾ? ਸੋਚ ਕੇ ਦੇਖਿਓ। ਆਖੋ ਸਤਨਾਮ। ਕਿੱਡੀਆਂ ਗੰਮ ਗੱਲਾਂ ਨੇ ਪਾਤਸ਼ਾਹ ਦੀ ਬਾਣੀ ਅੰਦਰ। ਇਹ ਗਿਆਨ ਹੀਰੇ ਮੋਤੀ, ਕਿਤੇ ਇਹ ਚੀਜ਼ਾਂ ਪੈਸਿਆਂ ਨਾਲ ਮਿਲਦੀਆਂ ਨੇ ਗੁਰਮੁਖ ਪਿਆਰਿਓ? ਗਿਆਨ ਇਹ ਭੰਡਾਰਾ ਕਿਤੇ ਪੈਸਿਆਂ ਨਾਲ ਥੋੜੀ ਦਿਮਾਗ ਸੰਤੁਲਨ ਕਿਤੇ ਬਦਲਦਾ, ਪੈਸਿਆਂ ਨਾਲ ਬਦਲਿਆ ਜਾ ਸਕਦਾ? ਮਾਇਆ ਨਾਲ ਕੋਈ ਏਦਾਂ ਦਾ ਟੀਕਾ ਅੱਜ ਤੱਕ ਇੰਜੈਕਸ਼ਨ, ਕੋਈ ਗੋਲੀ ਏਦਾਂ ਦੀ ਤਿਆਰ ਹੈਗੀ ਹੈ ਵੀ ਡਾਕਟਰ ਟੀਕਾ ਲਾ ਦੇ, ਸੱਸ ਦਾ ਵੀ ਸੁਭਾਅ ਬਦਲ ਜੇ, ਸਹੁਰੇ ਦਾ ਵੀ ਬਦਲ ਜੇ, ਨੂੰਹ ਦਾ ਵੀ ਬਦਲ ਜੇ, ਪਿਆਰ ਪੈ ਜੇ ਇਹਨਾਂ ਦਾ ਆਪਸ ਵਿੱਚ? ਇਦਾਂ ਦਾ ਕੋਈ ਟੀਕਾ ਹੈਗਾ? ਕੋਈ ਇੰਜੈਕਸ਼ਨ ਨਹੀਂ, ਕੋਈ ਟੀਕਾ ਨਹੀਂ। ਸਤਿਗੁਰਾਂ ਦੀ ਬਾਣੀ ਹੈ ਜਿਹੜੀ ਬੰਦੇ ਨੂੰ ਗੁਰਮੁਖ ਪਿਆਰਿਓ ਨਰਕਾਂ ਵਿੱਚੋਂ ਕੱਢ ਕੇ ਸਵਰਗਾਂ 'ਚ ਬਿਠਾ ਦਿੰਦੀ। ਆਖੋ ਸਤਨਾਮ।
ਸਵਰਗਾਂ 'ਚ ਬਿਠਾਲ ਦਿੰਦੀ ਜੇ। ਪਰ ਇਹ ਸੁਣਿਆ, ਇਹ ਪੱਲੇ ਬੰਨਿਆ ਕੁਝ ਸਮਝ ਲੱਗਣੀ ਇਹਦੀ। ਮਹਾ ਗਿਆਨ ਭੰਡਾਰਾ ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਬਾਣੀ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਜਿਨ੍ਹਾਂ ਨੂੰ ਸੋਝੀ ਆ ਗਈ ਉਹਨਾਂ ਨੇ ਸੁਣ ਲਿਆ, ਉਹਨਾਂ ਨੇ ਸਮਝ ਲਿਆ। ਜਿਨ੍ਹਾਂ ਨੂੰ ਸੋਝੀ ਨਹੀਂ ਆਈ ਉਹ ਕੁਛ ਵੀ ਪੱਲੇ ਨਹੀਂ ਲੈ ਕੇ ਜਾਣਾ। ਗੁਰਮੁਖ ਪਿਆਰਿਓ, ਸਮਾਂ ਹੁੰਦਾ, ਉਹ ਸਮਾਂ ਤੁਮ ਚੜ ਤੁਮ ਚੜ ਚ ਸਮਾਂ ਲੰਘ ਜਾਣਾ, ਪੱਲੇ ਕੱਖ ਵੀ ਨਹੀਂ ਰਹਿ ਜਾਣਾ। ਆਖੋ ਸਤਨਾਮ। ਸਮਾਂ ਤੇ ਲੰਘਦਾ ਹੀ ਜਾਂਦਾ, ਬਤੀਤ ਹੋਈ ਜਾਂਦਾ, ਘੜੀ ਨੇ ਥੋੜੀ ਖਲੋਣਾ, ਇਹ ਤੇ ਤੁਰੀ ਜਾਣੀ ਆ। ਆਪਾਂ ਤੇ ਵੱਡੇ ਭਾਗ ਨੇ ਆਪਣੇ ਮਲਕੋ ਵਾਲਿਓ, ਵੱਡੇ ਭਾਗ ਨੇ ਲਾਗੇ ਲਾਗੇ ਜਿੱਥੋਂ ਤੱਕ ਵੀ ਆਵਾਜ਼ ਆ ਰਹੀ ਹੈ ਕਿ ਆਪਾਂ ਨੂੰ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਵਿਚਾਰ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਵੱਡੇ ਭਾਗ ਨੇ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ। ਅੱਜ ਤੱਕ ਕਿਤੇ ਵੀ ਨੈੱਟ ਤੇ ਕਿਤੇ ਲੜੀਵਾਰ ਪਾਠ ਤੇ ਹੈਗੇ ਨੇ, ਸਹਿਜ ਪਾਠ ਬਹੁਤ, ਪਰ ਲੜੀਵਾਰ ਕਥਾ ਵਿਚਾਰ ਕਿਤੇ ਨਹੀਂ, ਕਿਉਂਕਿ ਸਮਾਂ ਬਹੁਤ ਲੱਗਦਾ ਲੜੀਵਾਰ ਕਥਾ ਵਿਚਾਰ ਨੂੰ। ਇਸ ਕਰਕੇ ਆਪਣੇ ਵੱਡੇ ਭਾਗ ਨੇ ਜੇ ਸਮਾਂ ਬਣਿਆ, ਦਾਸ ਦੇ ਵੀ ਵੱਡੇ ਭਾਗ ਨੇ ਜਿਹੜੀ ਆਰੰਭਤਾ ਹੋਈ ਤੇ ਆਪਣੇ ਸਾਰਿਆਂ ਦੇ ਵੱਡੇ ਭਾਗ ਨੇ, ਸਮਾਂ ਜ਼ਰੂਰ ਕੱਢਿਆ ਕਰੋ। ਗੁਰੂ ਦੀ ਗੋਦ ਵਿੱਚ ਆਣ ਕੇ ਆਪਾਂ ਬਹਿ ਕੇ ਸਤਿਗੁਰਾਂ ਦੀ ਬਾਣੀ ਸੁਣਿਆ ਕਰੀਏ, ਤਾਂ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵੱਡੇ ਭਾਗ ਨੇ ਹਰ ਤਰ੍ਹਾਂ ਦਾ ਵਿਸ਼ਾ ਲੜੀਵਾਰ ਕਥਾ ਵਿਚਾਰ ਦੇ ਵਿੱਚ। ਜਿਹੜੀ ਅੱਜ ਗੱਲ ਹੋ ਗਈ ਇਹ ਕੱਲ ਨੂੰ ਨਹੀਂ ਹੋਣੀ, ਜਿਹੜੀ ਅੱਜ ਵਿਚਾਰ ਹੋ ਗਈ, ਕਿਉਂਕਿ ਵੱਖਰਾ ਵੱਖਰਾ ਵਿਸ਼ਾ, ਵੱਖਰਾ ਵੱਖਰਾ ਸਬਜੈਕਟ ਹੈ ਪਾਤਸ਼ਾਹ ਦੀ ਬਾਣੀ ਦਾ। ਆਈਆਂ ਸੰਗਤਾਂ ਦਾ ਧੰਨਵਾਦ, ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।